ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਪੰਥ ਰਤਨ ਸੰਤ ਗਿਆਨੀ ਮਸਕੀਨ ਸਿੰਘ ਜੀ ਦੀ। ਉਹਨਾਂ ਦੀ ਮੈਂ ਇੱਕ ਕਥਾ ਸੁਣ ਰਿਹਾ ਸੀਗਾ, ਤਾਂ ਉਹਨਾਂ ਨੇ ਇੱਕ ਬੜਾ ਵਧੀਆ ਵੀ ਇੱਕ ਗੱਲ ਸੁਣਾਈ ਸੀਗੀ। ਉਹ ਬਾਹਰਲੀ ਸਟੇਟ 'ਚ ਸੀਗੇ ਕਿਸੇ 'ਚ, ਅਤੇ ਹੋਰ ਵੀ ਗਿਆਨੀ ਸੀ ਉਹਨਾਂ ਨਾਲ, ਸੰਤ ਜੀ ਨਾਲ। ਤਾਂ ਇੱਕ ਮੁਸਲਮਾਨ ਵੀ ਉਹਨਾਂ ਨਾਲ ਸੀਗਾ ਠਹਿਰਿਆ ਹੋਇਆ। ਤਾਂ ਕਿਸੇ ਹੋਸਟਲ ਦੇ ਵਿੱਚ ਠਹਿਰੇ ਹੋਏ ਸੀਗੇ, ਗਿਆਨੀ ਜੀ ਦੱਸਦੇ ਸੀਗੇ। ਅਤੇ ਉਹ ਕਹਿੰਦੇ ਵੀ ਇੱਕ ਨਾ ਮੁਸਲਮਾਨ ਉਹ ਜਿਹੜਾ ਸੀਗਾ, ਉਹ ਨਾ ਉਹਨੇ ਸਾਡੇ ਤੋਂ ਪਰਮਿਸ਼ਨ ਮੰਗੀ ਵੀ ਮੈਂ ਕਮਰੇ ਦੇ ਵਿੱਚ ਆਪਣੀ ਜਿਹੜੀ ਆ ਨਮਾਜ਼ ਸਜਦਾ ਕਰ ਸਕਦਾ ਵਾਂ, ਪੜ੍ਹ ਸਕਦਾ ਇੱਥੇ ਬੈਠ ਕੇ? ਅਤੇ ਗਿਆਨੀ ਜੀ ਕਹਿੰਦੇ ਹਾਂ, ਪੜ੍ਹ ਸਕਦਾ, ਕੋਈ ਗੱਲ ਨਹੀਂ, ਤੂੰ ਰੱਬ ਦਾ ਨਾਮ ਲੈਣਾ ਵਾ, ਲੈ। ਤਾਂ ਉਹ ਵਜ਼ੂ ਕਰਕੇ ਆਇਆ। ਵਜ਼ੂ ਦਾ ਮਤਲਬ ਹੁੰਦਾ ਵਾ ਹੱਥ ਮੂੰਹ ਧੋ ਲੈਣੇ, ਪੈਰ ਧੋ ਲੈਣੇ, ਆਪਣਾ ਮੂੰਹ ਮਾਂਹ ਧੋ ਲੈਣਾ, ਸਾਰਾ ਕੁਛ ਧੋ ਕੇ ਅਤੇ ਵਜ਼ੂ ਕਰ ਦਿੱਤੀ ਉਹਨੇ। ਵਜ਼ੂ ਕਰਕੇ ਨਮਾਜ਼ ਪੜ੍ਹਨ ਲੱਗ ਪਿਆ। ਤਾਂ ਸਾਨੂੰ ਉਹਨਾਂ ਨੇ ਦੱਸਿਆ ਵੀ ਮੈਂ ਵਜ਼ੂ ਕਰਕੇ ਇੱਦਾਂ ਇੱਦਾਂ ਕਰਕੇ ਨਮਾਜ਼ ਪੜ੍ਹੀ। ਉਹਨਾਂ ਨੇ ਠੀਕ ਆ ਜੀ। ਅਤੇ ਉਹਨਾਂ ਨੇ ਦੂਜੇ ਦਿਨ ਫਿਰ ਸਾਨੂੰ ਦੇਖਿਆ, ਅਸੀਂ ਡੇਲੀ, ਗਿਆਨੀ ਜੀ ਕਹਿੰਦੇ, ਇਸ਼ਨਾਨ ਕਰਕੇ ਵੀ ਆਪਦਾ ਨਿਤਨੇਮ ਪੂਜਾ ਪਾਠ ਕਰਦੇ ਸੀਗੇ ਅਤੇ ਉਹ ਇਹ ਕਰਦੇ ਹੁੰਦੇ ਸੀ। ਤਾਂ ਉਹਨਾਂ ਨੇ ਫਿਰ ਜਿਹੜਾ ਮੁਸਲਮਾਨ ਸੀਗਾ ਭਾਈ, ਅਤੇ ਉਹਨਾਂ ਨੇ ਗਿਆਨੀ ਜੀ ਨੂੰ ਪੁੱਛਿਆ ਸੀਗਾ ਵੀ ਤੁਸੀਂ ਡੇਲੀ ਇਸ਼ਨਾਨ ਕਰਦੇ ਆ? ਅਤੇ ਗਿਆਨੀ ਜੀ ਨੇ ਬੜਾ ਵਧੀਆ ਸੁਚੱਜੇ ਢੰਗ ਨਾਲ ਜਵਾਬ ਦਿੱਤਾ ਸੀਗਾ, ਕਿਉਂਕਿ ਐਡੀ ਵੱਡੀ ਸ਼ਖਸੀਅਤ ਸੀਗੀ, ਪੰਥ ਰਤਨ ਅਵਾਰਡ ਮਿਲਿਆ ਸੀ ਉਹਨਾਂ ਨੂੰ, ਅਤੇ ਸੁਭਾਅ ਹੀ ਉਹਨਾਂ ਦਾ ਸੀਗਾ ਵੀ ਉਸ ਹਿਸਾਬ ਨਾਲ ਉਹਨਾਂ ਨੇ ਗੱਲ ਕਰਨੀ ਸੀਗੀ। ਤਾਂ ਉਹ ਕਹਿੰਦੇ ਵੀ ਸਾਡੇ ਜਿਹੜਾ ਸਿੱਖ ਧਰਮ ਦੇ ਵਿੱਚ ਰਵਾਇਤੀ ਤੌਰ 'ਤੇ ਵੀ ਪਹਿਲਾਂ ਤੋਂ ਹੀ ਡੇਲੀ ਇਸ਼ਨਾਨ ਕਰਕੇ ਪੂਜਾ ਪਾਠ ਕਰਨ ਦੀ ਆ ਇਹ ਚੀਜ਼ ਆ, ਅਤੇ ਤਾਂ ਅਸੀਂ ਇਸ਼ਨਾਨ ਕਰਦੇ ਹਾਂ। ਤਾਂ ਉਹ ਕਹਿੰਦਾ ਅੱਛਾ ਠੀਕ ਹੈ ਜੀ। ਅਤੇ ਉਹ ਕਹਿੰਦਾ ਵੀ ਚਲੋ ਠੀਕ ਆ, ਮੈਂ ਅਗਲੇ ਦਿਨ ਵੀ ਇਸ਼ਨਾਨ ਕਰਕੇ, ਵਜ਼ੂ ਨਹੀਂ ਕਰਨਾ, ਅਗਲੇ ਦਿਨ ਇਸ਼ਨਾਨ ਕਰਕੇ ਹੀ ਆਪਣੀ ਨਮਾਜ਼ ਸਜਦਾ ਕਰਾਂਗਾ, ਪੜ੍ਹਾਂਗਾ। ਉਹ ਕਹਿੰਦਾ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ। ਤਾਂ ਹੋਰ ਵੀ ਗਿਆਨੀ ਸਿੰਘ ਸੀਗੇ ਉਹਨਾਂ ਨਾਲ, ਉਹਨਾਂ ਮੁਸਲਮਾਨ ਭਾਈ ਕੋਲੇ ਵਸਤਰ ਹੈ ਨਹੀਂ ਸੀਗੇ, ਤਾਂ ਉਹਨਾਂ ਨੇ ਗਿਆਨੀ ਜੀ ਨੂੰ ਕਿਹਾ ਵੀ ਨਾਲ ਦੇ ਵੀ ਗਿਆਨੀਆਂ ਤੋਂ ਕਿਸੇ ਤੋਂ ਵਸਤਰ ਦਵਾ ਦੇ ਉਹਨਾਂ ਨੂੰ। ਤਾਂ ਉਹਨਾਂ ਨੇ ਪੁੱਛਿਆ ਵੀ ਸਾਡੇ ਜਿਹੜਾ ਮੁਸਲਮਾਨ ਸੀਗਾ ਉਹਨੇ ਗਿਆਨੀ ਜੀ ਨੂੰ ਪੁੱਛਿਆ ਵੀ ਤੁਹਾਡੇ ਵੀ ਸਾਡੇ ਜਿਹੜੇ ਪੈਗੰਬਰਾਂ ਨੇ ਇਸ਼ਨਾਨ ਬਾਰੇ ਕਿਉਂ ਨਹੀਂ ਦੱਸਿਆ? ਤਾਂ ਉਹਨਾਂ ਨੇ ਕਿਹਾ ਵੀ ਤੁਹਾਡੇ ਪੈਗੰਬਰਾਂ ਨੇ ਇਸ ਕਰਕੇ ਨਹੀਂ ਦੱਸਿਆ ਇਹ ਚੀਜ਼ ਹੋਈ, ਕਿਉਂਕਿ ਉਸ ਟਾਈਮ 'ਤੇ ਉਹ ਜਿਹੜੀਆਂ ਚੀਜ਼ਾਂ ਮੁਹੱਈਆ ਨਹੀਂ ਸਨ। ਉਸ ਟਾਈਮ 'ਤੇ ਪੈਗੰਬਰ ਜਿਹੜੇ ਹੋਏ ਸੀਗੇ ਤੁਹਾਡੇ ਮੁਸਲਮਾਨਾਂ ਦੇ, ਉਸ ਟਾਈਮ ਪਾਣੀ ਦੀ ਬੜੀ ਸ਼ੋਰਟੇਜ ਸੀ, ਕਮੀ ਸੀਗੀ। ਉਹਨਾਂ ਨੇ ਕਿਹਾ ਅੱਛਾ ਠੀਕ ਆ ਜੀ। ਉਸ ਟਾਈਮ 'ਤੇ ਉਹ ਕਹਿੰਦੇ ਵੀ ਪਾਣੀ, ਇਸ਼ਨਾਨ ਕਰਨਾ ਤਾਂ ਦੂਰ ਦੀ ਗੱਲ ਆ, ਪਾਣੀ ਪੀਣ ਨੂੰ ਮਸਾਂ ਮਿਲਦਾ ਹੁੰਦਾ ਸੀ, ਮਸ਼ਕਾਂ ਵਿੱਚ ਬੰਨ੍ਹ ਕੇ ਰੱਖਣਾ ਪੈਂਦਾ ਸੀ, ਕਈ ਹੋਰ ਤੌਰ ਤਰੀਕੇ ਰੱਖਣੇ ਪੈਂਦੇ ਸੀ ਪਾਣੀ ਦੇ, ਇਸ਼ਨਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਅਤੇ ਫਿਰ ਉਹਨਾਂ ਨੇ ਕਿਹਾ ਵੀ ਇਹ ਕੀ ਨਾਂ ਲੈਂਦੇ ਹੁੰਦੇ ਆ ਵੀ ਇਹ ਬੰਦਿਆਂ ਨੂੰ ਜਲਾਉਂਦੇ ਨਹੀਂ ਸੀਗੇ, ਦਫਨਾਉਂਦੇ ਹੀ ਸੀਗੇ। ਉਹ ਕਹਿੰਦਾ ਵੀ ਇਹ ਚੀਜ਼ ਕਿਵੇਂ? ਉਹ ਕਹਿੰਦਾ ਜਦੋਂ ਪਾਣੀ ਦੀ ਸ਼ੋਰਟੇਜ ਹੀ ਸੀਗੀ, ਫਿਰ ਦਰੱਖਤ ਕਾਹਦੇ ਨਾਲ ਹੋਣੇ ਸੀ? ਦਰੱਖਤ ਹੈ ਨਹੀਂ ਸੀਗੇ ਅਤੇ ਰੇਗਿਸਤਾਨ ਮਾਰੂਥਲ ਸੀਗਾ, ਅਤੇ ਉਹ ਤੁਹਾਡੇ ਪੈਗੰਬਰ ਉਦੋਂ ਜਦੋਂ ਕਿਸੇ ਦੀ ਮੌਤ ਹੁੰਦੀ ਸੀ, ਡੈਥ ਹੁੰਦੀ ਸੀ, ਉਹ ਫਿਰ ਦਫਨਾ ਦਿੰਦੇ ਸੀ ਉਹਨੂੰ ਮਿੱਟੀ ਪੱਟ ਕੇ, ਟੋਆ ਪੱਟ ਕੇ, ਕਿਉਂਕਿ ਦਰੱਖਤ ਹੈ ਨਹੀਂ ਸੀਗੀ, ਪਾਣੀ ਦੀ ਸ਼ੋਰਟੇਜ ਸੀ, ਦਰੱਖਤ ਨਾ ਹੋਣ ਕਰਕੇ ਸਾੜ ਨਹੀਂ ਸਕਦੇ ਸੀਗੇ ਅਤੇ ਦਫਨਾ ਦਿੰਦੇ ਸੀਗੇ, ਅਤੇ ਉਸ ਕਰਕੇ ਫਿਰ ਇਹ ਦਫਨਾਉਣ ਵਾਲੀ ਵਿਧੀ ਚੱਲੀ ਸੀਗੀ, ਇਹ ਚੀਜ਼ ਹੋਈ ਸੀਗੀ। ਇਹ ਮੁਸਲਮਾਨਾਂ ਦੇ ਵਿੱਚ ਇਹ ਸੀ। ਅਤੇ ਪਾਣੀ ਦੀ ਜਦੋਂ ਸ਼ੋਰਟੇਜ ਬਹੁਤ ਸੀ ਤਾਂ ਉਜ਼ੂ ਕਰਦੇ ਹੁੰਦੇ ਸੀਗੇ। ਉਹ ਕਹਿੰਦਾ ਅੱਛਾ ਠੀਕ ਹੈ ਜੀ। ਉਹ ਕਹਿੰਦਾ ਵੀ ਮੈਨੂੰ ਅੱਜ ਪਹਿਲੇ ਦਿਨ ਪਤਾ ਲੱਗਾ ਵੀ ਉਜ਼ੂ ਤੋਂ ਚੰਗਾ ਇਸ਼ਨਾਨ ਕਰਕੇ ਵੀ ਇੱਕ ਪੋਜ਼ੀਟਿਵਿਟੀ ਐਨਰਜੀ ਆਉਂਦੀ ਆ, ਇੱਕ ਵਧੀਆ ਫੀਲ ਹੁੰਦਾ ਵਾ, ਰੱਬ ਨੂੰ, ਖੁਦਾ ਨੂੰ ਯਾਦ ਕਰਨਾ, ਬਹੁਤ ਵਧੀਆ ਚੰਗੇ ਵਿਚਾਰ, ਚੰਗੇ ਖਿਆਲਾਤ ਆਉਂਦੇ ਆ ਦਿਮਾਗ ਦੇ ਵਿੱਚ। ਤਾਂ ਉਹ ਕਹਿੰਦਾ ਅੱਛਾ ਜੀ। ਉਹ ਫਿਰ ਉਹ ਕਹਿੰਦਾ ਵੀ ਤੁਸੀਂ ਤਾਂ ਮੈਨੂੰ ਅੱਧਾ ਸਿੱਖ ਤਾਂ ਤੁਸੀਂ ਮੈਨੂੰ ਬਣਾ ਹੀ ਦਿੱਤਾ ਇਹ ਚੀਜ਼ ਨਾਲ। ਅਤੇ ਉਹ ਫਿਰ ਡੇਲੀ ਮੁਸਲਮਾਨ ਜਿੰਨਾ ਟਾਈਮ ਗਿਆਨੀ ਜੀ ਹੋਣਾਂ ਕੋਲ ਰਿਹਾ, ਇਸ਼ਨਾਨ ਕਰਕੇ ਇਹ ਆਪਣੀ ਨਮਾਜ਼ ਸਜਦਾ ਕਰਦਾ ਸੀ, ਪੜ੍ਹਦਾ ਹੁੰਦਾ ਸੀਗਾ। ਤਾਂ ਇਹ ਸੀ ਮੁਸਲਮਾਨਾਂ ਦਾ ਵੀ ਇੱਕ ਛੋਟਾ ਜਿਹਾ ਕਿੱਸਾ ਵੀ ਉਹ ਗਿਆਨੀ ਜੀ ਨੇ ਦੱਸਿਆ ਸੀਗਾ ਵੀ ਉਸ ਟਾਈਮ 'ਤੇ ਪਾਣੀ ਦੀ ਸ਼ੋਰਟੇਜ ਹੋਣ ਕਰਕੇ ਇਹ ਚੀਜ਼ਾਂ ਕੀਤੀਆਂ ਜਾਂਦੀਆਂ। ਉਜ਼ੂ ਉਦੋਂ ਤਾਂ ਕਰਦੇ ਸੀਗੇ ਵੀ ਪਾਣੀ ਦੀ ਕਮੀ ਸੀਗੀ, ਅਤੇ ਫਿਰ ਕੀ ਨਾਂ ਲੈਂਦੇ ਹੁੰਦੇ ਆ, ਸੰਸਕਾਰ ਦੀ ਜਗ੍ਹਾ ਦਫਨਾਉਂਦੇ ਹੁੰਦੇ ਸੀਗੇ, ਕਿਉਂਕਿ ਦਰੱਖਤ ਹੈ ਨਹੀਂ ਸੀਗੇ, ਪਾਣੀ ਹੈ ਨਹੀਂ ਸੀ, ਦਰੱਖਤ ਪਾਣੀ ਤੋਂ ਬਿਨਾਂ ਦਰੱਖਤ ਨਹੀਂ ਹੁੰਦੇ ਸੀ, ਦਰੱਖਤ ਹੁੰਦੇ ਹੈ ਨਹੀਂ ਸੀ ਅਤੇ ਦਫਨਾਉਂਦੇ ਸੀਗੇ, ਇਹ ਚੀਜ਼ ਸੀਗੀ। ਤਾਂ ਇਹ ਸੀ ਉਸ ਟਾਈਮ 'ਤੇ। ਫਿਰ ਉਹਨੇ ਇਹ ਵੀ ਚੀਜ਼ ਕਹੀ ਸੀਗੀ ਵੀ ਸਾਡੇ ਸਿੱਖ ਧਰਮ ਦੇ ਵਿੱਚ ਤੁਸੀਂ ਡੇਲੀ ਇਸ਼ਨਾਨ ਕਰਦੇ ਆ ਸੀਗਾ? ਹਾਂਜੀ। ਉਹ ਕਹਿੰਦੇ, ਗਿਆਨੀ ਜੀ ਕਹਿੰਦੇ ਹਾਂ, ਡੇਲੀ ਇਸ਼ਨਾਨ ਕਰਦੇ ਆ। ਤਾਂ ਸਾਡੀ ਗੁਰਬਾਣੀ ਤਾਂ ਸਾਨੂੰ ਆਪ ਦੱਸਦੀ ਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਭਾਵ ਇਸ਼ਨਾਨ ਸਰੀਰ ਦਾ ਵੀ ਕਰਨਾ, ਆਪਣੇ ਅੰਦਰੂਨੀ ਸਰੀਰ ਦਾ ਇਸ਼ਨਾਨ, ਅੰਦਰੂਨੀ ਸਰੀਰ ਦਾ ਇਸ਼ਨਾਨ ਇਸ ਤਰ੍ਹਾਂ ਕਰਨਾ ਵਾ, ਗੁਰਬਾਣੀ ਨਾਲ ਇਸ਼ਨਾਨ ਕਰਾਉਣਾ ਵਾ, ਭਾਵ ਕਿ ਮਾੜੇ ਖਿਆਲਾਤ, ਭੈੜੇ ਫੁਰਨੇ ਦੂਰ ਕਰਨੇ ਅਤੇ ਜਿਹੜਾ ਨਾਮ ਦਾ ਇਸ਼ਨਾਨ ਕਰਾਉਣਾ ਆਪਣੀ ਆਤਮਾ ਨੂੰ, ਆਪਣੇ ਸਰੀਰ ਨੂੰ। ਬਾਹਰੀ ਇਸ਼ਨਾਨ ਤਾਂ ਕਰਨਾ ਹੀ ਕਰਨਾ, ਅੰਦਰੂਨੀ ਇਸ਼ਨਾਨ ਵੀ ਕਰਨਾ ਕਰਨਾ ਅੰਦਰੋਂ ਗੁਰਬਾਣੀ ਨਾਮ ਦਾ। ਸੋ ਇਸ ਕਰਕੇ ਇਹ ਛੋਟਾ ਜਿਹਾ ਕਿੱਸਾ ਸੀਗਾ ਵੀ ਗਿਆਨੀ ਜੀ ਦਾ, ਜਿਨ੍ਹਾਂ ਨੇ ਕਥਾ ਦੇ ਵਿੱਚ ਦੱਸਿਆ ਸੀਗਾ। ਸੋ ਆਸ ਕਰਦਾ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਜੇ ਕੁਛ ਉੱਚਾ ਨੀਵਾਂ, ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਤਾਂ ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦੇਣਾ। ਤਾਂ ਮਿਲਦੇ ਹਾਂ ਅਗਲੇ ਦਿਨ ਕਿਸੇ ਹੋਰ ਕਿੱਸੇ ਨਾਲ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।